ਅੰਮ੍ਰਿਤਸਰ ਦੇ ਰਾਣੀਕਾ ਬਾਗ ਇਲਾਕੇ ਵਿੱਚ ਸਥਿਤ ਸਾਈਂ ਪ੍ਰਿੰਟਿੰਗ ਦੁਕਾਨ 'ਚ ਉਸ ਵੇਲੇ ਦਹਿਸ਼ਤ ਦਾ ਮਾਹੌਲ ਬਣ ਗਿਆ, ਜਦੋਂ ਦਸ ਤੋਂ ਬਾਰਾਂ ਨੌਜਵਾਨ ਲਾਲ ਬੱਤੀ ਅਤੇ ਕਾਲੀਆਂ ਫਿਲਮਾਂ ਲੱਗੀਆਂ ਗੱਡੀਆਂ 'ਚ ਸਵਾਰ ਹੋ ਕੇ ਦੁਕਾਨ ਦੇ ਅੰਦਰ ਦਾਖਲ ਹੋ ਗਏ। ਘਟਨਾ ਸਾਰੀ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਇਸ ਸੰਬੰਧੀ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਥਾਣਾ ਸਿਵਲ ਲਾਈਨ ਦੇ ਪੁਲਿਸ ਅਧਿਕਾਰੀ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਸੀਸੀਟੀਵੀ ਫੁਟੇਜ ਵਿੱਚ ਸਪਸ਼ਟ ਦਿਖਾਈ ਦੇ ਰਿਹਾ ਹੈ ਕਿ ਕੁਝ ਨੌਜਵਾਨ ਦੁਕਾਨ ਅੰਦਰ ਆ ਕੇ ਆਪਸੀ ਗੱਲਬਾਤ ਕਰ ਰਹੇ ਨੇ। ਦੂਜੇ ਪਾਸੇ ਪੀੜਤ ਦੁਕਾਨਦਾਰ ਚੰਦਨ ਸਬਰਵਾਲ ਨੇ ਦੱਸਿਆ ਕਿ ਉਸ ਨੂੰ ਪਹਿਲਾਂ ਕੈਨੇਡਾ ਤੋਂ ਅਣਜਾਣ ਨੰਬਰਾਂ ਤੋਂ ਧਮਕੀ ਭਰੇ ਫੋਨ ਆ ਰਹੇ ਸਨ। ਉਸਨੇ ਕਿਹਾ ਕਿ ਬਿਨਾਂ ਕਿਸੇ ਨਿੱਜੀ ਵੈਰ ਦੇ ਅਚਾਨਕ ਬਟਾਲਾ ਤੋਂ ਆਏ ਨੌਜਵਾਨ ਉਸ ਦੀ ਦੁਕਾਨ ਵਿੱਚ ਦਾਖਲ ਹੋਏ ਅਤੇ ਧਮਕੀਆਂ ਦਿੱਤੀਆਂ। ਪੀੜਤ ਅਨੁਸਾਰ ਇੱਕ ਨੌਜਵਾਨ ਕੋਲ ਹਥਿਆਰ ਵੀ ਸੀ ਅਤੇ ਉਸਨੇ ਜਾਨੋਂ ਮਾਰਨ ਦੀ ਧਮਕੀ ਦਿੱਤੀ।
ਇੱਕ ਵਜੇ ਪੰਜ ਛੇ ਵਜੇ ਮੈਨੂੰ ਫੋਨ ਆਇਆ ਬਾਹਰੋਂ ਕਿ ਆਪਣਾ ਕਿਸੇ ਮੁੰਡੇ ਦਾ ਬਾਹਰੋਂ ਫੋਨ ਆਇਆ ਕਿ ਇੱਦਾਂ ਤਾਂ ਆਪਣਾ ਕੋਈ ਮੁੰਡਾ ਹੈਗਾ, ਉਹਦੇ ਨਾਲ ਮੇਰੀ ਗੱਲ ਕਰਾ। ਮੈਂ ਕਿਹਾ ਮੈਂ ਕਿਉਂ ਗੱਲ ਕਰਾਵਾਂ, ਨਾਲੇ ਮੇਰੇ ਨਾਲ ਕਿਹੜਾ ਹੈਗਾ ਉਹ, ਜਿਹੜੀ ਗੱਲ ਹੈਗੀ ਹੈ ਤੂੰ ਆਪੇ ਉਹਦੇ ਨਾਲ ਕਰ ਲਾ, ਮੈਂ ਮੈਨੂੰ ਕਿਉਂ ਫੋਨ ਕਰਨ ਡਿਆ ਆ। ਫਿਰ ਥੋੜ੍ਹੀ ਜਿਹੀ ਉਹ ਬਹਿਸ ਬਾਸੀ ਬਹਿਸ ਹੋਈ ਅਤੇ ਕਹਿੰਦਾ ਕਿ ਕੋਈ ਨਹੀਂ, ਮੈਨੂੰ ਪਤਾ ਤੂੰ ਕਿੱਥੇ ਹੁੰਦਾ, ਮੈਂ ਕਰਦਾ। ਨਾਲ ਹੀ ਦਸ ਮਿੰਟ ਬਾਅਦ ਕਿਸੇ ਦਾ ਮੈਨੂੰ ਬਟਾਲਿਓਂ ਫੋਨ ਆ ਗਿਆ ਕਿ ਕਿੱਥੇ ਹੈਗਾ। ਮੈਂ ਕਿਹਾ ਮੈਂ ਇੱਥੇ ਅੰਮ੍ਰਿਤਸਰ ਹੈਗਾ। ਕਿਉਂ, ਕੀ ਹੋਇਆ? ਕਹਿੰਦਾ ਅੰਮ੍ਰਿਤਸਰ ਕਿੱਥੇ ਹੈਗਾ, ਆਪਾਂ ਵੀ ਅੰਮ੍ਰਿਤਸਰ ਹੈਗੇ ਹਾਂ। ਮੈਂ ਕਿਹਾ ਮੈਂ ਰਾਣੀਕਾ ਬਾਗ ਹੈਗਾ। ਕਹਿੰਦੇ ਚੱਲ ਕੋਈ ਨਹੀਂ, ਆਪਾਂ ਆਉਂਦੇ ਹਾਂ। ਇੰਨੀ ਗੱਲ ਹੋਈ, ਦਸ ਪੰਦਰਾਂ ਮਿੰਟ ਬਾਅਦ ਫੋਨ ਆਇਆ ਕਿ ਹਾਂਜੀ ਕਿੱਥੇ ਹੈਗਾ। ਮੈਂ ਕਿਹਾ ਮੈਂ ਰਾਣੀਕਾ ਬਾਗ ਹੈਗਾ। ਕਹਿੰਦਾ ਆਪਾਂ ਵੀ ਰਾਣੀਕਾ ਬਾਗ ਖਲੋਤੇ ਹਾਂ, ਤੂੰ ਕਿੱਥੇ ਹੈਗਾ? ਮੈਂ ਕਿਹਾ ਮੈਂ ਆਪਣੀ ਦੁਕਾਨ 'ਤੇ ਹੈਗਾ ਆ। ਫਿਰ ਕਹਿੰਦੇ ਦੁਕਾਨ ਕਿਹੜੀ ਆ? ਮੈਂ ਇਹ ਦੁਕਾਨ ਹੈਗੀ ਆ। ਅਤੇ ਫਿਰ ਉੱਥੇ ਆ ਜਾਂਦੇ ਉਹ ਅਤੇ ਘੱਟੋ ਘੱਟ ਦਸ ਤੋਂ ਬਾਰਾਂ ਜਾਣੇ ਆਏ ਅਤੇ ਮੈਂ ਕਾਊਂਟਰ 'ਤੇ
ਫੋਰਚੂਨਰ ਨੂੰ ਲਾਲ ਬੱਤੀ ਵੀ ਲੱਗੀ ਹੋਈ ਸੀ।
ਅਤੇ ਆਏ ਵੀ ਫੋਰਚੂਨਰ ਦੇ ਵਿੱਚ, ਜਿਹਨੂੰ ਪੁਲਿਸ ਵਾਲੀ ਲਾਲ ਬੱਤੀ ਲੱਗੀ ਹੋਈ ਸੀ, ਨਾਲ ਸ਼ੀਸ਼ੇ ਸਾਰੇ ਕਾਲੇ ਸੀ ਉਹਦੇ,
ਇੱਕ ਕੀ
ਹੂੰ।
ਦੋ ਗੱਡੀਆਂ 'ਚ ਆਏ ਉਹ।
ਜਿਹੜੇ ਬੰਦੇ ਉਹ ਤੁਹਾਨੂੰ ਜਾਣਦੇ ਸੀ? ਜਿਹੜੇ ਉੱਥੇ ਮੌਕੇ ਤੇ ਜਿਹੜੇ ਆਏ ਦਸ ਤੋਂ ਬਾਰਾਂ ਬੰਦੇ ਆਏ, ਤੁਹਾਨੂੰ ਜਾਣਦੇ ਸੀ?
ਇੱਕ ਜਣਾ ਵੀ ਨਹੀਂ ਜਾਣਦਾ ਸੀ ਉਹਨਾਂ ਤੋਂ, ਮੇਰਾ ਨਾਂ ਵੀ ਨਹੀਂ ਪਤਾ ਸੀ।
ਹੂੰ।
ਸਭ ਤੋਂ ਪਹਿਲਾਂ ਉਹਨਾਂ ਦਾ ਕਾਊਂਟਰ 'ਤੇ ਆ ਕੇ ਖਲੋ ਕੇ ਪੁੱਛਣ ਪੁੱਛਦੇ ਆ ਕਿ ਹਾਂਜੀ ਚੰਦਨ ਕੌਣ ਆ?
ਹੂੰ।
ਮੈਂ ਕਿਹਾ ਮੈਂ ਹੈਗਾ ਚੰਦਨ। ਅਤੇ ਆ ਕੇ ਕਹਿੰਦੇ ਕਿ ਦੋ ਕੁ ਮਿੰਟ ਸਾਈਡ 'ਤੇ ਆ, ਗੱਲ ਕਰਨੀ। ਮੈਂ ਹਾਂਜੀ ਦੱਸੋ। ਜਦੋਂ ਮੈਂ ਸਾਈਡ 'ਤੇ ਗਿਆ ਉਦੋਂ ਕਹਿੰਦੇ ਕਿ ਬਾਹਰ ਆ। ਮੈਂ ਕਿਹਾ ਬਾਹਰ ਕੀ ਗੱਲ ਕਰਨੀ, ਜਿਹੜੀ ਕਰਨੀ ਇੱਥੇ ਬਹਿ ਕੇ ਕਰ ਲਓ ਗੱਲ। ਕਹਿੰਦੇ ਨਹੀਂ, ਆਪਾਂ ਬਟਾਲਿਓਂ ਆ ਗਏ ਹਾਂ ਤੇ ਤੂੰ ਬਾਹਰ ਨਹੀਂ ਆ ਸਕਦਾ। ਮੈਂ ਗੱਲ ਦੱਸ ਕੀ ਗੱਲ ਹੈਗੀ ਆ ਇੱਦਾਂ ਦਾ। ਫਿਰ ਉਨੀ ਦੇਰ ਨੂੰ ਪਾਪਾ ਆ ਗਏ ਅੰਦਰ ਅਤੇ ਜਦੋਂ ਪਾਪਾ ਆਏ ਅੰਦਰ ਤੇ ਪੁੱਛਦੇ ਇਹ ਕੌਣ ਹੈਗੇ ਆ, ਅਤੇ ਮੈਂ ਕਿਹਾ ਮੇਰੇ ਫਾਦਰ ਸਾਹਿਬ ਨੇ। ਅਤੇ ਉਸ ਤੋਂ ਬਾਅਦ ਇੱਕ ਮੁੰਡਾ ਹੈਗਾ ਸੀ, ਉਹਦੇ ਡੱਬ ਨਾਲ ਵੀ ਲੱਗਾ ਹੋਇਆ ਸੀ, ਆਪਣਾ ਪਿਸਟਲ ਹੀ ਲੱਗਾ ਹੋਇਆ ਸੀ, ਡੱਬ ਨਾਲ ਲੱਗਾ ਹੋਇਆ ਸੀ, ਵੈਪਨ ਲੱਗਾ ਹੋਇਆ ਸੀ।
ਹਥਿਆਰ ਲੱਗਾ ਸੀ।
ਅਤੇ ਉਹ ਕਹਿੰਦਾ ਕਿ ਤੈਨੂੰ ਅਤੇ ਤੇਰੇ ਪਿਓ ਨੂੰ ਇੱਥੇ ਗੋਲੀ ਮਾਰ ਕੇ ਆਪਾਂ ਚੱਲ ਜਾਂਗੇ, ਸਾਡੇ ਕੋਲ ਸਾਰੇ ਇੰਤਜ਼ਾਮ ਹੈਗੇ ਆ। ਇੰਨੀ ਗੱਲ ਹੋਈ ਤੇ ਪਾਪਾ ਗਏ ਬਾਹਰ ਕਿ ਪੁਲਿਸ ਵਾਲਿਆਂ ਨੂੰ ਫੋਨ ਲਾਉਣ ਨਾਲ ਸ਼ਟਰ ਸੁੱਟ ਦਿੰਦੇ, ਇਹਨਾਂ ਨੂੰ ਅੰਦਰ ਹੀ ਡੱਕ ਲੈਂਦੇ ਆ, ਉਨੀ ਦੇਰ ਨੂੰ ਪੁਲਿਸ ਵਾਲੇ ਆ ਜਾਣਗੇ। ਜੋ ਉਹਨਾਂ ਨੂੰ ਪਤਾ ਲੱਗਾ ਕਿ ਹਾਂ ਵੀ ਆਪਾਂ ਬੂਹਾ ਬੰਦ ਕਰਨ ਲੱਗੇ ਆ, ਤੇ ਨਾਲ ਹੀ ਸਾਰੇ ਭੱਜ ਗਏ।
ਇਹਦੇ ਵਿੱਚ ਅ, ਕੋਈ ਉਹਨਾਂ ਦਾ ਨਿੱਜੀ ਮਾਮਲਾ ਸੀਗਾ ਤੇ ਸੱਤ ਅੱਠ ਬੰਦੇ ਦੁਕਾਨ ਦੇ ਅੰਦਰ ਵੜਦੇ ਆ ਤੇ ਉਹਨਾਂ ਦੇ ਕੋਲ ਆਪਸੀ ਕੋਈ ਕਸ਼ਮਕਸ਼, ਕੋਈ ਬਹਿਸਾ ਬਸਾਈ, ਮੂੰਹ ਬੁਲਾਰਾ ਹੁੰਦਾ ਆ, ਕੋਈ ਲੜਾਈ ਝਗੜਾ ਨਹੀਂ ਹੋਇਆ, ਮੌਕੇ ਤੇ ਵੀਡੀਓ 'ਚ ਦਿਖਦਾ ਹੈ। ਤੇ ਉਸ ਸੰਬੰਧੀ ਜਿਹੜੀ ਬਣਦੀ ਕਾਰਵਾਈ ਅਸੀਂ ਕਰ ਦਿੱਤੀ ਹੈ। ਉਹ 'ਚ ਅਸੀਂ ਬੰਦੇ ਵੀ ਰਾਉਂਡ ਅਪ ਕੀਤੇ ਆ ਤੇ ਅਗਲੇਰੀ ਕਾਰਵਾਈ ਜਾਰੀ ਹੈ ਸਾਡੀ। ਉਹ ਵੀ ਅਸੀਂ ਸਾਰੀ ਤਸਦੀਕ ਕਰ ਰਹੇ ਹਾਂ ਕਿ ਉਹ ਗੱਡੀ ਕਿਹਦੀ ਆ, ਜੋ ਵੀ ਉਹਦੇ 'ਚ ਇਲੀਗਲ ਜਾਂ ਜਿਹੜੇ ਆਊਟ ਆਫ ਲਾਅ ਜਿਹੜੀਆਂ ਚੀਜ਼ਾਂ ਲੱਗੀਆਂ ਨੇ, ਉਹ ਅਸੀਂ ਵੈਰੀਫਾਈ ਕਰਕੇ ਤੇ ਤੁਹਾਨੂੰ ਰਿਪੋਰਟ ਕਰਾਂਗੇ ਸਾਰੀ ਉਹਦੇ ਬਾਰੇ।
ਸਰ, ਕਿੰਨੀਆਂ
ਉਹ ਜੀ ਅਸੀਂ ਸਾਰੀ ਵੈਰੀਫਾਈ ਕਰ ਰਹੇ ਹਾਂ, ਸਾਨੂੰ ਇੱਕ ਤੋਂ ਦੋ ਗੱਡੀਆਂ ਦਿਖੀਆਂ ਨੇ ਤੇ ਹੋਰ ਵੀ ਜੇ ਕੋਈ ਹੋਏਗੀ ਤੇ ਉਹਦੇ ਸੰਬੰਧ 'ਚ ਅਸੀਂ ਅੱਗੇ ਤਫਤੀਸ਼ 'ਚ ਲਿਆਵਾਂਗੇ। ਉਹ ਚਲੋ ਉਹਨਾਂ ਦਾ ਵਰਜਨ ਵੀ ਅਸੀਂ ਲੈ ਰਹੇ ਹਾਂ ਤੇ ਪਹਿਲਾਂ ਤਾਂ ਉਹਨਾਂ ਨਹੀਂ ਸੀ ਦੱਸਿਆ ਸਾਨੂੰ, ਤੇ ਜਿਹੜੀ ਵੀ ਗੱਲ ਅਗਲੀ ਦੱਸਣਗੇ ਸਾਨੂੰ ਵੀ ਕਲੈਰੀਫਾਈ ਕਰਨਗੇ ਤੇ ਉਹਦੇ ਮੁਤਾਬਕ ਅਸੀਂ ਬਣਦੀ ਕਾਰਵਾਈ ਕਰਾਂਗੇ।